ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਅਠਤਾਲੀ ਘੰਟਿਆਂ ਦੀ ਆਪਾਂ ਗੱਲ ਕਰਨੀ ਹੈ, ਸੌਰੀ, ਅਗਲੇ ਬਹੱਤਰ ਘੰਟਿਆਂ ਦੀ, ਯਾਨੀ ਕਿ ਤੇਈ ਚੌਵੀ ਤਰੀਕ ਤੱਕ ਜਾਂ ਕਹਿ ਲਈਏ ਕਿ ਪੱਚੀ ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਬਾਈ ਮਈ ਦਾ ਦਿਨ ਚੜ੍ਹ ਚੁੱਕਿਆ, ਸਵੇਰ ਦੇ ਦਸ ਵਜਣ ਜਾ ਰਿਹਾ, ਦਸ ਸਵਾ ਦਸ ਦਾ ਟਾਈਮ ਹੋ ਰਿਹਾ। ਪੰਜਾਬ ਦੀ ਗੱਲ ਕਰਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਬੀਤੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਕੱਲ੍ਹ ਹਨੇਰ ਝੱਖੜ ਚੱਲਿਆ ਸੀ, ਉਹਦੇ ਨਾਲ ਅੱਜ ਜਿਹੜੀ ਆ ਠੰਡਕ ਮੌਜੂਦ ਹੈ। ਟੈਂਪਰੇਚਰ ਹੇਠਾਂ ਜ਼ਰੂਰ ਆਏ ਨੇ, ਜਿੱਥੇ ਟੈਂਪਰੇਚਰ ਚੁਤਾਲੀਆਂ ਪੰਤਾਲੀਆਂ 'ਤੇ ਜਾ ਰਹੇ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਉਹਨਾਂ ਦੇ ਵਿੱਚ ਕੁਛ ਰਾਹਤ ਜਿਹੜੀ ਆ ਜ਼ਰੂਰ ਮਿਲੀ ਹੈ। ਹੁਮਸ ਤੋਂ, heatwave ਤੋਂ ਕੁਝ ਰਾਹਤ ਹੈ। ਅੱਜ ਸਵੇਰ ਵੇਲੇ ਜਿਹੜੀ ਆ ਥੋੜ੍ਹੀ ਠੰਡਕ ਮਹਿਸੂਸ ਹੋ ਰਹੀ ਹੈ, ਕਿਉਂਕਿ ਕੱਲ੍ਹ ਸਾਰੇ ਪੰਜਾਬ ਦੇ ਵਿੱਚ ਤਾਂ ਨਹੀਂ, ਹਨੇਰ ਝੱਖੜ ਕਾਫੀ ਖੇਤਰਾਂ ਤੱਕ ਪਹੁੰਚਿਆ ਸੀ। ਪੰਜਾਬ ਦੇ ਪੱਛਮੀ ਭਾਗਾਂ ਦੇ ਵਿੱਚ ਵੀ ਹਨੇਰੀ ਚੱਲੀ ਸੀ, ਖਾਸ ਕਰ ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਭਾਗਾਂ ਤੱਕ ਆਉਂਦੇ ਆਉਂਦੇ ਹਨੇਰੀ ਦੀ ਰਫ਼ਤਾਰ ਘੱਟ ਗਈ ਸੀ। ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਹਨੇਰੀ ਚੱਲੀ, ਪਰ ਉਨੀ ਰਫ਼ਤਾਰ 'ਤੇ ਨਹੀਂ। ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਨਹੀਂ ਹੋਏ, ਇਹ ਇੱਥੇ ਦੱਸ ਦਈਏ। ਮੀਂਹ ਦੀ ਜਿਹੜੀਆਂ ਕਾਰਵਾਈਆਂ ਨੇ ਉਹ ਕੇਂਦਰੀ ਮਾਲਵੇ ਤੱਕ ਸੀਮਿਤ ਰਹੀਆਂ। ਮਾਝਾ, ਦੁਆਬਾ, ਖਾਸ ਕਰ ਦੁਆਬੇ ਦੇ ਖੇਤਰ, ਕਿਉਂਕਿ ਜਿਹੜਾ ਬੱਦਲ ਹੈ ਉਹ ਹਿਮਾਚਲ ਵਾਲੇ ਪਾਸੋਂ ਬਣਿਆ ਸੀ ਅਤੇ ਹੇਠਾਂ ਉਤਰਦਾ ਹੋਇਆ ਇਹਨਾਂ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹਿ ਗਈਆਂ। ਉਹ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗੇ। ਇਸ ਤੋਂ ਬਾਅਦ ਹਰਿਆਣਾ ਦਾ ਨੰਬਰ ਲੱਗ ਗਿਆ। ਹਰਿਆਣਾ ਦੇ ਵਿੱਚ ਤਗੜਾ ਹਨੇਰ ਝੱਖੜ ਪਲੱਸ ਕੁਝ ਖੇਤਰਾਂ ਦੇ ਵਿੱਚ ਮੀਂਹ ਵੀ ਦਰਜ ਹੋਏ। ਉਸ ਤੋਂ ਬਾਅਦ ਦਿੱਲੀ ਦੋਸਤੋ, ਨਾਲ ਦੇ ਜਿਹੜੇ ਲੱਗਦੇ ਖੇਤਰ ਹੈ ਦਿੱਲੀ ਐਨ ਸੀ ਆਰ ਦੇ, ਉਹਨਾਂ ਖੇਤਰਾਂ ਦੇ ਵਿੱਚ ਤਗੜੇ ਹਨੇਰ ਝੱਖੜ ਦੇ ਨਾਲ ਗੜੇਮਾਰ ਅਤੇ ਉੱਥੇ ਜਿਹੜੇ ਆ ਮੀਂਹ ਤਗੜੇ ਸਪੈਲ ਮੀਂਹਾਂ ਦੇ ਲੱਗੇ। ਸੋ ਪੰਜਾਬ ਵਾਲੇ ਜੇਕਰ ਆਪਾਂ ਪੱਖ ਤੋਂ ਦੇਖਦੇ ਹਾਂ, ਕੁਝ ਖੇਤਰਾਂ ਦੇ ਵਿੱਚ ਰਾਹਤ ਕੱਲ੍ਹ ਮਿਲੀ ਸੀ, ਪਰ ਠੰਡਕ ਜਿਹੜੀ ਅੱਜ ਬਹੁਤੇ ਖੇਤਰਾਂ ਦੇ ਵਿੱਚ ਮਹਿਸੂਸ ਹੋ ਰਹੀ ਹੈ। ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਹੁਮਸ ਜ਼ਰੂਰ ਬਣੀ ਹੋਈ ਹੈ ਥੋੜ੍ਹੀ ਬਹੁਤ, ਅਤੇ ਅੱਜ ਵੀ ਬੱਦਲ ਬਣਨ ਦੇ ਆਸਾਰ ਹੋਣਗੇ। ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ ਕਰਾ ਸਕਦੇ ਨੇ। ਕਿਤੇ ਕਿਤੇ ਜੇਕਰ ਬੱਦਲ ਐਕਟੀਵੇਟ ਜ਼ਿਆਦਾ ਹੋ ਜਾਂਦਾ ਤਾਂ ਕੁਝ ਖੇਤਰਾਂ ਨੂੰ ਕਵਰ ਕਰ ਲੇਗਾ, ਨਾਲ ਲੱਗਦੇ ਜ਼ਿਲ੍ਹਿਆਂ ਨੂੰ। ਸੋ ਕਹਿਣ ਦਾ ਭਾਵ ਜੀ, ਅੱਜ ਵੀ ਪੱਛਮੀ ਸਿਸਟਮ ਐਕਟੀਵੇਟ ਹੈ, ਕੱਲ੍ਹ ਵੀ ਐਕਟੀਵੇਟ ਰਹੇਗਾ, ਪਰਸੋਂ ਵੀ ਐਕਟੀਵੇਟ ਰਹੇਗਾ ਅਤੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੁੰਦਾ ਰਹਿਣਾ, ਪਰ ਇਹ ਹੋਏਗਾ ਦੁਪਹਿਰ ਤੋਂ ਬਾਅਦ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੋਣਗੇ ਪੰਜਾਬ ਦੇ ਵਿੱਚ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਅਗਲੇ ਚਾਰ ਪੰਜ ਦਿਨਾਂ ਦੀ, ਯਾਨੀ ਕਿ ਸਤਾਈ ਤਰੀਕ ਤੱਕ ਦੇ ਅੰਕੜੇ ਤੁਹਾਡੇ ਸਾਹਮਣੇ ਨੇ। ਗਰਜ ਲਿਸ਼ਕ ਦੇ ਨਾਲ ਮੀਂਹ, ਕੁਛ ਭਾਗਾਂ ਦੇ ਵਿੱਚ ਗੜੇਮਾਰ, ਕੁਛ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ। ਇਹ ਆਸਾਰ ਜਿਹੜੇ ਨੇ ਇਹ ਮੌਸਮ ਵਿਭਾਗ ਨੇ ਜਿਹੜੇ ਅਲਰਟ ਨੇ ਉਹ ਜਾਰੀ ਕਰ ਦਿੱਤੇ ਨੇ ਪੰਜਾਬ ਦੇ ਲਈ। ਅਤੇ ਅਗਲੇ ਛੇ ਸੱਤ ਦਿਨ ਸਿਸਟਮ ਪੂਰਾ ਐਕਟੀਵੇਟ ਹੈ ਅਤੇ ਟੁੱਟਵੇਂ ਤੌਰ 'ਤੇ ਜਿਹੜੇ ਆ ਮੀਂਹ ਦਰਜ ਹੁੰਦੇ ਰਹਿਣਗੇ। ਕਿਤੇ ਨਾ ਕਿਤੇ ਜੇਕਰ ਬੱਦਲ ਜ਼ਿਆਦਾ ਐਕਟੀਵੇਟ ਹੋ ਗਿਆ ਤਾਂ ਤਗੜੇ ਹਨੇਰ ਝੱਖੜ ਕੁਛ ਖੇਤਰਾਂ ਦੇ ਵਿੱਚ ਚਲਾ ਸਕਦਾ ਜੀ। ਕਹਿਣ ਦਾ ਭਾਵ ਜੀ, ਅਗਲੇ ਚਾਰ ਪੰਜ ਦਿਨ ਗਰਮੀ ਤੋਂ ਰਾਹਤ ਰਹਿਣ ਦੇ ਆਸਾਰ ਨੇ। ਮੀਂਹ ਜੇਕਰ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰ ਜਾਂਦਾ ਹੈ ਤੇ ਕਾਫੀ ਖੇਤਰਾਂ ਦੇ ਵਿੱਚ ਠੰਡਕ ਜਿਹੜੀ ਆ ਮਹਿਸੂਸ ਹੁੰਦੀ ਰਹੇਗੀ। ਟੈਂਪਰੇਚਰ ਜਿੱਥੇ ਰਾਤਾਂ ਦੇ ਵੀ ਹੁਣ ਤਾਂਹ ਨੂੰ ਜਾ ਚੁੱਕੇ ਨੇ, ਉਨੱਤੀ ਤੀਹ 'ਤੇ ਰਾਤਾਂ ਦੇ ਟੈਂਪਰੇਚਰ ਪਹੁੰਚ ਰਹੇ ਸੀ, ਉਹਨਾਂ ਦੇ ਵਿੱਚ ਵੀ ਗਿਰਾਵਟ ਜਿਹੜੀ ਆ ਥੋੜ੍ਹੀ ਸੰਭਵ ਹੋਈ ਆ। ਰਾਹਤ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਮਿਲੀ ਹੈ ਗਰਮੀ ਤੋਂ ਅਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਰਾਹਤ ਮਿਲੇਗੀ। ਥੋੜ੍ਹੀ ਰਾਹਤ ਮਿਲ ਚੁੱਕੀ ਆ, ਥੋੜ੍ਹੀ ਰਾਹਤ ਆਉਂਦੇ ਦਿਨਾਂ ਦੇ ਵਿੱਚ ਮਿਲੇਗੀ। ਧੰਨਵਾਦ।